ਮੈਨੂੰ ਕੋਈ ਜਥੇਦਾਰ ਨਾ ਸਮਝ ਲਿਓ, ਮੈਂ ਜਥੇਦਾਰ ਨਹੀਂ ਆ। ਜੋ ਸੰਗਤ ਦਾ ਹੁਕਮ ਹੋਇਆ, ਮੈਂ ਉਸ ਹੁਕਮ ਦੇ ਉੱਤੇ ਪਹਿਰਾ ਦੇ ਰਿਹਾ। ਸੰਗਤ ਦਾ ਰੁਤਬਾ ਬਹੁਤ ਵੱਡਾ ਹੁੰਦਾ। ਅੱਜ ਉਸ ਰਵਾਇਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੇ ਉੱਤੇ ਦਾਸ ਜਿੰਨੇ ਜੋਗਾ ਹੈ ਪਹਿਰਾ ਦੇ ਰਿਹਾ ਹੈ। ਤੇ ਅਸੀਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ, ਸਰਕਾਰ ਝੁਕੂਗੀ, ਅਸੀਂ ਤੁਹਾਡੀ ਕੁਰਬਾਨੀ ਦੇ ਬਲਿਹਾਰੇ ਜਾਂਦੇ ਆ। ਔਰ ਇੱਥੋਂ ਜਾ ਕੇ ਆ ਪ੍ਰੈਸ ਵਾਲੇ ਵੀਰ ਸਾਡੇ ਖੜੇ ਨੇ, ਸੁਣ ਲੈਣ। ਇੱਥੋਂ ਜਾ ਕੇ ਮੈਂ ਆਪਣੀ ਸੇਵਾਦਾਰੀ ਦੇ ਨਾਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਇੱਕ ਕਾਲ ਕਰਨੀ ਹੈ। ਸਾਰਿਆਂ ਨੂੰ ਇਕੱਠਿਆਂ ਕਰਕੇ ਅਸੀਂ ਇੱਕ ਵਿਚਾਰ ਬਣਾ ਕੇ ਡੱਲੇਵਾਲ ਸਾਹਿਬ ਦੇ ਅਸੀਂ ਪਿੱਠ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਉਹ ਡਟ ਕੇ ਪਹਿਰਾ ਦਊਗਾ। ਅਸੀਂ ਬਿਲਕੁਲ ਠੋਕ ਕੇ ਹਮਾਇਤ ਕਰਦੇ ਹਾਂ। ਅਖੀਰ ਵਿੱਚ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ, ਅਪੀਲ
ਦੋਨੇ ਕਲਮਾਂ ਲਿਖ ਦਿਓ।
ਬਈ ਆਓ ਸਾਰੇ ਇਕੱਠੇ ਹੋ, ਲੜਾਈ ਸਿਖਰ ਤੇ ਹੈ, ਆਪਾਂ ਇੱਕ ਦੂਜੇ ਦੀ ਬਦਨਾਮੀ ਨਾ ਕਰੀਏ, ਆਪਾਂ ਸਾਥ ਦਈਏ। ਮੈਂ ਕਹਿੰਦਾ ਸਰਕਾਰ ਝੁਕੂਗੀ, ਸਰਕਾਰ ਡੱਲੇਵਾਲ ਸਾਹਿਬ ਨੂੰ ਨਹੀਂ ਮਾਰ ਸਕਦੀ। ਅਸੀਂ ਡੱਲੇਵਾਲ ਸਾਹਿਬ ਨੂੰ ਖਤਮ ਨਹੀਂ ਹੋਣ ਦੇਵਾਂਗੇ। ਸਮੁੱਚਾ ਪੰਥ, ਸਮੁੱਚੀ ਦੇਸ਼ ਵਿਦੇਸ਼ ਵਿੱਚ ਵੱਸਦੀ ਸਿੱਖ ਸੰਗਤ ਜਿਹੜੀ ਹੈ, ਉਹ ਅੱਜ ਡੱਲੇਵਾਲ ਦੇ ਨਾਲ ਖੜੀ ਹੈ। ਤੇ ਜਿਹੜੀਆਂ ਸੰਗਤਾਂ, ਜਿਹੜੀਆਂ ਜਥੇਬੰਦੀਆਂ ਦਿਨ ਰਾਤ ਇੱਥੇ ਡੱਲੇਵਾਲ ਸਾਹਿਬ ਦੀ ਦੇਖ ਰੇਖ ਕਰਦੀਆਂ ਜਾਂ ਇਸ ਮੋਰਚੇ ਨੂੰ ਸੁਚੱਜੇ ਢੰਗ ਨਾਲ ਚਲਾਉਂਦੀਆਂ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੀਆਂ ਸਿੱਖ ਸੰਗਤਾਂ ਹਾਲੇ ਘਰਾਂ ਵਿੱਚ ਬੈਠੀਆਂ, ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਭਾਈ, ਐਦੋਂ ਵੱਡਾ ਸਿਰੜ, ਐਦੋਂ ਵੱਡਾ ਫੈਸਲਾ, ਮੌਤ ਤੋਂ ਅੱਗੇ ਕੋਈ ਫੈਸਲਾ ਨਹੀਂ ਹੁੰਦਾ। ਮੌਤ ਤੋਂ ਬਾਅਦ ਬੰਦਾ ਖਤਮ ਹੋ ਜਾਂਦਾ ਹੈ, ਤਲੀ ਦੇ ਉੱਤੇ ਰੱਖ ਕੇ ਲੜਨਾ ਬੜਾ ਔਖਾ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਅੱਜ ਪੰਜਾਬ ਪੰਥ ਲਈ, ਅੱਜ ਜਵਾਨੀ ਤੇ ਕਿਸਾਨੀ ਲਈ ਇੱਕ 70 72 ਸਾਲ ਦਾ ਬਜ਼ੁਰਗ ਆਪਣਾ ਸੀਸ ਤਲੀ ਤੇ ਰੱਖ ਕੇ ਖੜ ਗਿਆ, ਤੇ ਕੀ ਗੱਲ, ਅਸੀਂ ਆਪਣੀਆਂ ਰਜਾਈਆਂ ਦਾ ਜਿਹੜਾ ਨਿੱਘ ਉਹ ਛੱਡ ਨਹੀਂ ਸਕਦੇ? ਸੋ ਆਓ ਸਾਰੇ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਆਪਾਂ ਦਮ ਕਰ ਦਈਏ, ਉਹ ਮਜਬੂਰ ਹੋ ਜਾਵੇ। ਸਾਡੀ ਲੜਾਈ ਕੀ ਹੈ ਬਈ? ਸਾਡੀ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਕਿਸਾਨ ਦੁਨੀਆ ਦਾ ਢਿੱਡ ਭਰਦਾ, ਇਸ ਲਈ ਸਾਰੀਆਂ ਸੰਗਤਾਂ ਦਾ ਮੈਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਦਾ ਹੋਇਆ ਸਾਰੀਆਂ ਸੰਗਤਾਂ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ, ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ।